ਸਾਰਾ ਵੀ ਮੇਰੇ ਦਾ ਇਹ ਤਾਂ ਦਵਾਈ ਲੈਣ ਗਿਆ ਸੀ ਮੇਰੇ ਬੇਟਾ ਮੇਰੇ ਵਾਸਤੇ ਤੇ ਜਦੋਂ ਇਹਨੇ ਆਇਆ ਨਾ ਰਾਤ ਨੂੰ ਤੇ ਮੈਂ ਬੈਠੀ ਰਹੀ ਮੈਨੂੰ ਪਤਾ ਨਹੀਂ ਕੀ ਗੱਲ ਹੈ ਵੀ ਕਾਹ ਤੋਂ ਆਇਆ ਦਵਾਈ ਲੈਣ ਸੀ ਤੇ ਜਦੋਂ ਮੈਨੂੰ ਦੂਜੇ ਦਿਨ ਵੀ ਫੋਨ ਆਇਆ ਉਹਦਾ ਆਂਦਾ ਆਏ ਕਰਕੇ ਵੀ ਮੈਨੂੰ ਤਾਂ ਪਤਾ ਨਹੀਂ ਕੀ ਇਹਨੇ ਮਾਰ ਵੀ ਮਾਰ ਦੇਣਾ ਸੀ ਵੀ ਮੈਂ ਤਾਂ ਡਰਦਾ ਮਾਰਾ ਵੀ ਇੱਥੋਂ ਨਿਕਲ ਗਿਆ ਸੀ ਵੀ ਤੁਸੀਂ ਹੁਣੇ ਜਾਓ ਮੁਲਾਜ਼ਮਾ ਕੋਲੇ ਵੀ ਲਿਖਾ ਕੇ ਸ਼ਿਕਾਇਤ ਲਿਖਾ ਕੇ ਆਓ ਤੇ ਮੈਂ ਕੱਲ ਗਈ ਸੀ ਰਾਤ ਜਦੋਂ ਪਹਿਲਾਂ ਤਾਂ ਮੇਰੇ ਘਰ ਵਾਲਾ ਘਰੇ ਹੈ ਨਹੀਂ ਸੀ ਫਿਰ ਜਦੋਂ ਇਹ ਆ ਗਏ ਮੈਂ ਚਲੀ ਗਈ ਇਹਨਾਂ ਲੈ ਕੇ 8 ਤੱਕ ਦਾ ਟਾਈਮ ਹੋਣਾ 7:30 8 ਦਾ ਪਹਿਲਾਂ ਤਾਂ ਉਹ ਕਹਿਣ ਲੱਗੇ ਸਿਰਫ ਰਿਪੋਰਟ ਆਏ ਕਿਵੇਂ ਲੈ ਕੇ ਆਦੇ ਮੁੰਡਾ ਲੈ ਕੇ ਉਹ ਵੀ ਮੁੰਡਾ ਤਾਂ ਹੁਣ ਜਦੋਂ ਘਰੇ ਆਊਗਾ ਫੇਰ ਹੀ ਅਸੀਂ ਬਿਆਨ ਕਰਾਉਣਾ ਹੈ ਜੀ ਉਹਦੇ ਵੀ ਹੋ ਸਕਦਾ ਰਸਤੇ 'ਚ ਕੋਈ ਹੋਰ ਕੋਈ ਹਿੰਮ-ਕਿੰਮ ਹੋ ਜਾਵੇ ਤੇ ਮੁੜ ਕੇ ਇਹਨਾਂ ਨੇ ਵਾਵਾ ਸੇਰ ਬੈਠਣ ਤੋਂ ਬਾਅਦ ਉਹਨਾਂ ਨੇ ਵੀ ਰਿਪੋਰਟ ਲਈ ਤੇ ਮੇਰਾ ਫੋਨ ਫੋੜ ਵੀ ਉਹਨਾਂ ਨੇ ਉੱਥੇ ਹੀ ਰੱਖ ਲਈ ਕਹਣ ਲੱਗੇ ਵੀ ਮੈਂ ਅਸੀਂ ਫੋਨ ਨਹੀਂ ਦੇਣਾ ਜਿੰਨਾ ਚਿਰ ਵੀ ਅਸੀਂ 49 ਦਿਨਾਂ ਦੇ ਪਹਿਲਾ ਤੇ ਉਲਟਾ ਜਿੱਦੋਂ ਅਸੀਂ ਬਾਹਰ ਤੇ ਮੁਲਾਜ਼ਮਾ ਹੋਰ ਖੜੇ ਸੀ ਉਹ ਕਹਿੰਦਾ ਵੀ ਤੁਹਾਡੇ ਮੁੰਡੇ ਤੇ ਅਸੀਂ ਕਰਤਿਆ ਹੋਰ ਵੀ ਪਾ ਸਕਦੇ ਆ ਭਵਾਂ ਸੀ ਕਿੰਨੀ ਮਰਜ਼ੀ ਕਰਨਾ ਪਾਦੀ ਉਹਨਾਂ ਨੇ ਮੈਨੂੰ ਗਿਆ ਹਾਂਜੀ ਹਾਂਜੀ ਮੈਨੂੰ ਡਰ ਆ ਜੀ ਮੇਰੇ ਬੇਟੇ ਦੀ ਰੱਖਿਆ ਕੀਤੀ ਜਾਵੇ ਵੀ ਹੁਣ ਸਾਨੂੰ ਤਾਂ ਇਹੀ ਹੈ ਵੀ ਮੋਰ ਬੱਚਾ ਕੱਲ ਕੱਲ ਨੂੰ ਕੱਲਾ ਕਰੇ ਤਾਂ ਰਹਿ ਨਹੀਂ ਸਕਦਾ ਜਾਊਗਾ ਬਾਹਰ ਵੀ ਹੋਰ ਰੋਟੀ ਪਾਣੀ ਤਾਂ ਖਾ ਸਕ ਘਰੇ ਬੰਦ ਹੀ ਨਹੀਂ ਘਰੇ ਕਮਾਊਗਾ ਤਾਂ ਖਾਊਗਾ ਜੀ ਜੀ ਹਾਂਜੀ ਹੁਣ ਆਪਦੀ ਮਿਹਨਤ ਕਰਦਾ ਤੇ ਖਾਂਦਾ ਹੁਣ ਲੋਕੀ ਸੰ ਨੂੰ ਟੀਕਾ ਨਿੰਦੇ ਨਹੀਂਗੇ ਹੁਣ ਵੀ ਇਹ ਨਜਾਇਜ਼ ਕੋਈ ਅਗਲਾ ਫੜ ਕੇ ਕੁਛ ਦਾ ਕੁਛ ਪਾ ਦੇਵੇ ਤੇ ਅਸੀਂ ਕਿਹਦੇ ਜ਼ਿੰਮੇਵਾਰ ਹਾਂ ਜੀ ਅਸੀਂ ਕਿੱਥੇ ਜਾਵਾਂਗੇ ਜੀ ਦੱਸੋ ਕੱਲ ਬੱਚੇ ਤੇ ਗੋਲੀ ਲੱਗ ਜਾਂਦੀ ਉੱਥੇ ਕੋਈ ਘਟਨਾ ਵਾਪਰ ਜਾਂਦੀ ਅਸੀਂ ਤਾਂ ਕਿਸੇ ਦੇ ਲੈਣ ਦੇਣੀ ਸੀਗੇ ਅਸੀਂ ਇਹੀ ਮੰਗ ਕਰਦੇ ਹਾਂ ਵੀ ਉਹਦੀ ਸ਼ਾਨਵੇਂ ਕੀਤੀ ਜਾਵੇ ਵੀ ਕੌਣ ਸੀ ਕੌਣ ਨਹੀਂ ਵੀ ਉਹਦੀ ਇਨਸਾਫ਼ ਦਿੱਤਾ ਜਾਵੇ ਸਰ ਮੈਂ ਆਪਦੀ ਨਾ ਮਤਲਬ ਮਦਰ ਦੀ ਦਵਾਈ ਲੈਣ ਗਿਆ ਸੀਗਾ ਜੀ ਤੇ ਉੱਥੇ ਨਾ ਸਰ ਬਾਈ ਗਰ बस्ती ਦੇ ਵਿੱਚ ਦੀ ਜਦੋਂ ਮੈਂ ਲੰਘਣ ਲੱਗਾ ਸੀਗਾ ਤੇ ਉੱਥੇ ਨਾ ਮੈਂ پارک ਕੋਲੇ ਗੱਡੀ ਰੋਕ ਲਈ ਜੀ ਤੇ ਉੱਥੇ ਨਾ ਸਰ ਮਤਲਬ ਕਿ ਦੋ ਗੱਡੀਆਂ ਆਈਆਂ ਜੀ ਇੱਕ ਗੱਡੀ ਨਾ ਮਤਲਬ ਮੇਰੇ ਅੱਗੇ ਗੱਡੀ ਲਾ ਲਈ ਤੇ ਇੱਕ ਪਿੱਛੇ ਜੀ ਤੇ ਉਹਦੇ ਵਿੱਚੋਂ ਹੀ ਪੰਜ-ਛੇ ਜਾਨੇ ਨਿਕਲੇ ਜੀ ਉਹਨਾਂ ਕੋਲੇ ਮਤਲਬ ਹਾਲਟਾ ਵੀ ਸੀਗੇ ਜੀ ਤੇ ਉਹਨਾਂ ਕੋਲੇ ਮਤਲਬ ਆਪ ਦੇ ਵਿਅਪਨ ਵੀ ਸੀਗੇ ਜੀ ਪਰ ਮੈਨੂੰ ਐ ਤਾਂ ਨਹੀਂ ਕਨਫਰਮ ਜੀ ਵੀ ਉਹ ਕੌਣ ਸੀ ਕੌਣ ਨਹੀਂ ਜੀ ਕਿਉਂਕਿ ਮੇਰੇ ਨਾ ਕਹਿਣਾ ਹੀ ਏ ਢੀ ਦੁਸ਼ਮਣੀ ਹੈ ਨਾ ਕਹਿਣਾ ਲੈਣਾ ਨਾ ਦੇਣਾ ਹੈ ਤੇ ਜਦੋਂ ਇਹ ਮਤਲਬ ਮੇਰੀ ਗੱਡੀ ਭੰਨਣ ਲੱਗ ਗਏ ਮੇਂੀਆਂ ਬਾਰੀਆਂ ਬੁਰੀਆਂ ਤੋੜਨ ਲੱਗ ਗਏ ਤੇ ਮੈਂ ਹੀ ਡਰ ਕੇ ਗੱਡੀ ਭਿਹਾੜੀ ਤੇ ਗੱਡੀ ਵੀ ਆ ਗਈ ਮਗਰਨਾਣੇ ਕਲੋਨੀ ਵੇਚਦੀ ਬਾੜ ਕੇ ਹੀ ਮੈਂ ਫਰੋਜਪੁਰ ਰੋਡ ਵਾਲ ਨੂੰ ਲੈ ਗਿਆ ਵੀ ਮੈਂ ਕਹਾਂ ਵੀ ਸ਼ਾਇਦ ਹੁਣ ਵੀ ਕੋਈ ਨਾ ਪਿੱਛੇ ਆਵੇ ਤੇ ਉਹਨਾਂ ਨੇ ਹੀ ਕੀ ਕੀਤਾ ਮੇਰੇ ਨਾਲ ਜੇ ਗੱਡੀ ਲਾ ਕੇ ਤੇ ਮੇਰੇ ਮਗਰੋਂ ਫੈਰ ਮਾਰਿਆ ਜੀ ਤੇ ਮੈਂ ਡਰ ਕੇ ਹੀ ਇਸੇ ਡਰ ਦੇ ਚੱਕਰ ਦੇ ਵਿੱਚ ਹੀ ਮੈਂ ਆਪਦੀ ਗੱਡੀ ਗਾਂ ਭਿਹਾੜੀ ਤੇ ਮੈਂ ਡਰਦਾ ਮਾਰਾ ਫਿਰ ਮੈਨੂੰ ਨਹੀਂ ਪਤਾ ਮੇਰਾ ਫੋਨ ਵਗੈਰਾ ਸਾਰਾ ਕੁਝ ਮੇਰਾ ਡਿਗ ਡੁਗ ਪਿਆਈ ਜਦੋਂ ਮਿਲਟੇਲ ਦੀ ਗੱਡੀ ਲਾਗੇ ਭੱਜ ਗਈ ਤੇ ਉਸ ਤੋਂ ਬਾਅਦ ਹੀ ਫਿਰ ਮੈਂ ਕਾਫੀ ਟਾਈਮ ਮੈਂ ਸਾਈਡ ਤੇ ਖੜਾ ਰਹਿਈ ਤੇ ਉਸ ਤੋਂ ਬਾਅਦ ਹੀ ਜਦੋਂ ਅਸੀਂ ਵੇਖਿਆ ਵੀ ਸਾਡੇ ਮਗਰ ਹੁਣ ਕੋਈ ਨਹੀਂਗਾ ਉਸ ਤੋਂ ਬਾਅਦ ਹੀ ਗੱਡੀ ਚੱਕ ਕੇ ਭੱਜ ਗਈ ਇੱਥੋਂ ਹਾਂਜੀ ਸਰ ਫਾਇਰ ਵੀ ਲੱਗਾ ਜੀ ਸਰ ਉਹ ਮੇਰੀ ਵਕੀ ਤੇ ਜਮਾਂ ਸਾਈਡ ਤੇ ਮਤਲਬ ਸ਼ੀਸ਼ੇ ਕਰਕੇ ਵਿਚਾਰ ਰਹਿ ਗਿਆ ਹੀ ਉਹ ਸ਼ੀਸ਼ੇ ਦੇ ਉੱਤੇ ਲੱਗ ਗਿਆ ਹੀ ਸ਼ੀਸ਼ੇ ਕਰਕੇ ਉਹ ਫਾਇਰ ਉਹਦੇ ਵਿੱਚ ਹੀ ਰਹਿ ਗਿਆ ਹੀ ਅੰਦਾਜ਼ਾ ਤਾਂ ਆਪਾਂ ਕੀ ਨਹੀਂ ਕਹਿ ਸਕਦੇ ਹਾਂ ਜੀ ਹੁਣ ਉਹਨਾਂ ਕੋਲੇ ਸਾਲਟਾਂ ਵੀ ਸੀ ਹੋ ਸਕਦਾ ਮਲਾਜ਼ਮ ਹੋਣ ਜੀ ਹੋ ਸਕਦਾ ਹੀ ਹੋਰ ਕੋਈ ਹੋਵੇ ਹਾਂ ਸਰ ਮੈਨੂੰ 5 ਮਹੀਨੇ ਹੋ ਗਏ ਮਤਲਬ ਮੈਂ ਆਪਣੀਆਂ ਤਰੀਕਾਂ ਦੇ ਵੀ ਰੈਗੂਲਰ ਜਾਂਦਾ ਮਤਲਬ ਮੇਰਾ ਕੋਈ ਐਵੇਂ ਕਿਸੇ ਦਾ ਹੈ ਨਹੀਂ ਗਈ ਮਤਲਬ ਕਿਸੇ ਨਾਲ ਕੋਈ ਸ਼ੀਨ ਨਹੀਂ ਕੇ ਨਾਲ ਲੈਣਾ ਨਹੀਂ ਦੇਣਾ ਨਹੀਂ ਉਹਦੇ ਨਹੀਂ ਮਤਲਬ ਇਹ 3:30 ਵਜੇ ਤੱਕ ਮੈਂ ਮਲਾਜਮਾਂ ਦੇ ਨਾਲ ਹੀ ਸੀਗਾ ਹੀ ਉਹਦੇ ਮੇਰਾ ਚਲਾਨ ਪੇਸ਼ ਹੋਣਾ ਸੀ ਗਾਈ ਨਾ ਸਰ ਮੇਰਾ ਕੋਈ ਐਡਾ ਚੱਕਰ ਆ ਕਿਸੇ ਨਾਲ ਵੀ ਨਾ ਕੇ ਨਾਲ ਲੈਣਾ ਦੇਣਾ ਵੀ ਜਿਹੜਾ ਮੈਨੂੰ ਕੋਈ ਐਡਾ ਕਵੇ ਵੀ ਤੂੰ ਕੇ ਕੇ ਚੁਪ ਗੌੜਾ ਜਾਂ ਕੇ ਨਾਲ ਤੂੰ ਲੜਿਆ ਝਗੜਾ ਨਾ ਮੇਰਾ ਕਿਸੇ ਨਾਲ ਸਰ ਲੜਾਈ ਝਗੜਾਈ ਪਰ ਬਿਨਾ ਮਤਲਬ ਤੋਂ ਸਰ ਮੇਰੇ ਤੇ ਫਾਇਰਿੰਗ ਹੋਈ ਗਈ ਸਰ ਆਪਾਂ ਨੂੰ ਮਤਲਬ ਮੰਗ ਇਹੀ ਆਈ ਵੀ ਹੁਣ ਆਪਾਂ ਨੂੰ ਸਰ ਇਹ ਚੀਜ਼ ਦਾ ਪਤਾ ਲੱਗੇ ਸਾਰਿਆਂ ਦੀ ਇਨਵੈਸਟੀਗੇਸ਼ਨ ਕੀਤੀ ਜਾਵੇ ਵੀ ਕੌਣ ਸੀ ਕੌਣ ਨਹੀਂ ਹੈਣਾ ਕੱਲ ਨੂੰ ਐ ਸਰ ਨਜਾਇਜ਼ ਕੋਈ ਵੀ ਮਾਰ ਕੇ ਛੱਡੀ ਆਈ ਉਹਦਾ ਸਰ ਜਿੰਮੇਵਾਰ ਕੌਣ ਹੈ ਜੀ ਇੱਕ ਸਾਨੂੰ ਮੂਰਤੀ ਦੇਵੀ ਹੈਗੇ ਉਹ ਕਲੇਮ ਕਰਦੇ ਨੇ ਸਾਨੂੰ ਦਰਖਾਸਤ ਦਿੱਤੀ ਹੈ ਅਸੀਂ ਵੈਰੀਫਾਈ ਕਰੀ ਜਾ ਰਹੇ ਹਾਂ ਕਿ ਉਹ ਕਹਿੰਦੇ ਨੇ ਕਿ ਪਰਸੋਂ ਉਹਨਾਂ ਦਾ ਬੇਟਾ ਜਿਹੜਾ ਹੈਗਾ ਕਰਨ ਸ਼ਰਮਾ ਉਹ ਘਰੋਂ ਗਿਆ ਸੀ ਉਹਦੇ ਕੋਚੇ ਪਿੱਛੇ ਗੱਡੀ ਤੇ ਸੀ ਕੁਝ ਲੋਕ ਪਿੱਛੇ ਲੱਗ ਗਏ ਤਾਂ ਉਹਦੇ ਤੇ ਉਹਨਾਂ ਨੇ ਫਾਇਰ ਕੀਤੀ ਹੈ ਉਹਨਾਂ ਨੇ ਆਕੇ ਕੱਲ ਸ਼ਾਮ ਨੂੰ ਸਾਨੂੰ ਫਿਰ ਇੱਕ ਕੰਪਲੇਂਟ ਦਿੱਤੀ ਆ ਹੁਣ ਅਸੀਂ ਉਹਦੀ ਤਸਦੀਕ ਕਰੀ ਜਾਂਦੇ ਹੈਗੇ ਕਿਉਂਕਿ ਸਾਨੂੰ ਸਾਡੀ ਐਸਪਰ ਆਰ ਨੌਲੇਜ ਤੇ ਕੋਈ ਅਜਿਹਾ ਦਾ ਇਨਸੀਡੈਂਟ ਹੋਇਆ ਨਹੀਂ ਸੈਕੰਡਲੀ ਇਹ ਬੰਦਾ ਜਿਹੜਾ ਹੈਗਾ ਇਥੇ ਖੋਤੇ ਹੀ ਚਾਰ ਪਰਚੇ ਹੈਗੇ ਆ ਤੇ ਨਵੰਬਰ ਕੀ ਜੇਲ ਤੋਂ ਬਾਹਰ ਆਇਆ ਹੈਗਾ ਉਹ ਤਸਦੀਕ ਕਰਦੇ ਪਏ ਆ ਜਿੱਦਾਂ ਦੀ ਫਿਰਦੇ ਸੁਰਤੇ ਹਾਲ ਹੋਈ ਉਹਦਾ ਦਾ ਕ੍ਰਾਈ ਕਾਰਵਾਈ ਕਰਾਂ ਕਿ ਕੋਈ ਪੁਰਾਣੀ ਰੰਜਿਸ਼ ਜਾਂ ਬਜਾਈ ਹੋਈ ਜਾਂ ਸਤ ਮੈਂ ਹੋ ਸਕਦੀ ਹੈ ਜੀ ਅਜੇ ਪ੍ਰੀਲੀਮਿਨਰੀ ਤੇ ਜੋਗੇ ਜੀ ਤਸਦੀਕ ਕਰ ਰਹੇ ਆ ਕੋਈ ਚੀਜ਼ ਬੁਖਤਾ ਨਹੀਂ ਕਹਿ ਸਕਦੇ ਜੋ ਹੀ ਚੀਜ਼ ਬੁਖਤਾ ਕੋਈ ਹੋਏਗੀ ਸਾਹਮਣੇ ਤੁਹਾਨੂੰ ਜਰੂਰ ਸ਼ੇਅਰ ਕਰਾਓ